ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਸਵੀਰ ਕੌਰ, ਮੇਰੇ ਚੈਨਲ Toor boutique tungan ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅਗਰ ਉਸ ਚੈਨਲ ਪਹਿਲੀ ਵਾਰ ਚੈਨਲ ਨੂੰ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਲਓ ਜੀ, ਆਪਾਂ ਕਰਦੇ ਅੱਜ ਹੈਂਡ ਵਰਕ ਸੂਟ ਦੀ cutting. ਤੇ ਪਹਿਲਾਂ ਆਪਾਂ ਚੰਗੀ ਤਰ੍ਹਾਂ ਲਾਈਨਿੰਗ ਪ੍ਰੈਸ ਕਰ ਲਈਏ। ਪਹਿਲਾਂ ਮੈਂ ਇੱਕ ਵਾਰ ਪਹਿਲਾਂ ਪ੍ਰੈਸ ਕਰ ਲਈ ਸੀ ਤੇ ਹੁਣ ਦੁਬਾਰਾ ਫੇਰ ਵੀ ਜਿਹੜੇ ਵਲ ਪੈ ਜਾਂਦੇ ਨੇਗੇ, ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਕੱਟ ਲਿਆਗਾ। ਤੇ ਜਿੰਨੀ ਆਪਣੀ ਸ਼ਰਟ ਦੀ ਲੈਂਥ ਆ, ਘੇਰ ਹੈਗਾ, ਤੇ ਉਸ ਦੇ ਅਕੋਰਡਿੰਗ ਕੱਟ ਲਿਆ ਹੈਗਾ। ਤੇ ਹਰ ਇੱਕ ਦਾ ਅਲੱਗ-ਅਲੱਗ ਤਰੀਕਾ ਹੁੰਦਾ suit cutting ਕਰਨ ਦਾ ਵੀ। ਤੇ ਕਈ ਭੈਣਾਂ ਪਹਿਲਾਂ ਲਾਈਨਿੰਗ ਕੱਟ ਲੈਂਦੇ ਨੇ ਤੇ ਕਈ ਪਹਿਲਾਂ ਸੂਟ ਦੀ ਕਟਾਈ ਕਰ ਲੈਂਦੇ ਨੇਗੇ। ਤੇ ਮੈਂ ਕਰਦੀ ਹੁੰਦੀ ਪਹਿਲਾਂ ਲਾਈਨਿੰਗ ਦੀ cutting, ਹਨਾ, ਜਿਵੇਂ ਵੀ ਆਪਾਂ ਨੂੰ ਸੌਖਾ ਲੱਗਦਾ ਮੈਂ cutting ਕਰ ਲੈਂਦੇ ਹੈਗੇ। ਲਓ ਜੀ, ਮੈਂ ਚੰਗਾ ਸੈੱਟ ਕਰ ਲਿਆ ਤੇ ਦੁਬਾਰਾ ਫਿਰ ਇਹਦੇ ਉੱਪਰ ਪ੍ਰੈਸ ਕਰ ਦਿੰਦੇ ਹੈਗੇ। ਦੋਨੇ ਪੱਲੇ ਰੱਖ ਲਏ ਨੇਗੇ। ਤੇ ਪਹਿਲਾਂ ਲਾਈਨਿੰਗ ਤੇ ਕਾਟਾ ਪਾਵਾਂਗੇ। ਤੇ ਸ਼ਰਟ ਮੈਂ cutting ਕਰਕੇ ਰੱਖ ਲਈ ਹੈਗੀ, ਲੈਂਥ ਵਗੈਰਾ ਉਤਾਰ ਕੇ ਰੱਖ ਲਈ ਹੈਗੀ। ਤੇ ਪਿੱਛੇ ਵਾਲਾ ਪੱਲਾ ਵੀ ਤੇ ਅੱਗੇ ਵਾਲਾ ਪੱਲਾ ਵੀ, ਸਾਰਾ ਫੁੱਲ ਹੈਂਡ ਵਰਕ ਸੂਟ ਹੈਗਾ। ਥੋੜ੍ਹੀ ਹੈਂਡ ਵਰਕ ਸੂਟ ਦੀ cutting ਕਰਨ ਆਪਾਂ ਨੂੰ ਔਖਾ ਹੋ ਜਾਂਦਾ ਗਾ ਜੇ ਆਪਾਂ cutting ਕਰ ਦਿਆਂਗੇ। ਲਓ ਜੀ, ਪ੍ਰੈਸ ਕਰਨੀ ਜ਼ਰੂਰੀ ਹੈਗੀ, ਚੰਗੀ ਤਰ੍ਹਾਂ ਕਰੀਜ਼ ਮਾਰ ਲਈ ਹੈਗੀ। ਸੈਂਟਰ ਵਾਲੀ ਕਰੀਜ਼ ਚੰਗੀ ਤਰ੍ਹਾਂ ਮਾਰਨੀ ਜ਼ਰੂਰੀ ਹੈ, ਫਿਰ ਆਪਣਾ ਸੂਟ ਦੀ ਜਿਹੜੀ ਸਾਈਡ ਸਿਲਾਈ ਹੁੰਦੀ ਆ ਤੇ ਪਲੇਟ ਵਗੈਰਾ ਪਾਉਣੇ ਆਪਾਂ ਨੂੰ ਫਿਰ ਸੌਖਾ ਹੋ ਜਾਂਦਾ ਗਾ। ਤੇ ਆਪਾਂ ਨਿਸ਼ਾਨੀਆਂ ਲਗਾ ਲਗਾ ਲਵਾਂਗੇ ਹੁਣ ਫਿਟਿੰਗ ਦੀਆਂ, ਤੀਰੇ ਦੀਆਂ ਤੇ ਪਲੇਟਾਂ ਦੀਆਂ। ਜਿਹੜਾ ਤੀਰਾ ਰੱਖਿਆ ਜਾਂਦਾ ਹਮੇਸ਼ਾ ਹੀ ਗਲੇ ਦੇ ਅਕੋਰਡਿੰਗ ਤੇ ਰੱਖਿਆ ਜਾਂਦਾ ਗਾ। ਜੇ ਜ਼ਿਆਦਾ ਡੀਪ ਗਲਾ ਰੱਖਣਾ ਤਾਂ ਛੇ ਇੰਚ ਤੀਰਾ ਰੱਖਿਆ ਜਾਂਦਾ, ਜਿਵੇਂ ਛੇ ਸਾਢੇ ਛੇ ਵਾਲੇ ਗਲੇ ਨੈਕ ਹੁੰਦੇ ਨੇਗੇ। ਤੇ ਬੈਕ ਵਾਲਾ ਨੈਕ ਵੀ ਜ਼ਿਆਦਾ ਡੀਪ ਹੋਵੇ ਤੇ ਮੈਂ ਬੈਕ ਵਾਲਾ ਨੈਕ ਵੀ ਸਾਢੇ ਚਾਰ ਰੱਖੂੰਗੀ ਤੇ ਫਰੰਟ ਵਾਲਾ ਨੈਕ ਵੀ ਸਾਢੇ ਚਾਰ ਰੱਖੂੰਗੀ। ਇਸ ਕਰਕੇ ਮੈਂ ਜਿਹੜਾ ਤੀਰਾ ਸੱਤ ਇੰਚ ਰੱਖਿਆ। ਤੇ ਤੇ ਨੀਚੇ ਤੋਂ ਰੱਖੋ ਮੈਂ ਤੀਰਾ ਸਾਢੇ ਛੇ, ਅੱਧਾ ਇੰਚ ਆਪਾਂ ਅੰਦਰ ਨੂੰ ਕਰ ਦਾਂਗੇ, ਫਿਰ ਜਿਹੜੀ ਕਾਟ ਆ ਬਹੁਤ ਜ਼ਿਆਦਾ ਵਧੀਆ ਪੈਂਦੀ ਹੈਗੀ। ਐਵੇਂ ਹਾਫ ਇੰਚ ਅੰਦਰ ਨੂੰ ਰੱਖੇ। ਲਓ ਜੀ, ਹੁਣ ਆਪਾਂ ਲਾ ਦਿੰਦੇ ਹਾਂ ਬਰੈਸਟ ਦੀ ਨਿਸ਼ਾਨੀ। ਤੇ ਇੱਥੋਂ ਹੈਗੀ ਬਰੈਸਟ ਤਿਆਰ ਸਾਢੇ ਅਠਾਰਾਂ, ਤੇ ਮੈਂ ਰੱਖੂੰਗੀ ਪੌਣਾ ਇੰਚ, ਇੰਚ ਵੱਧ ਰੱਖੂੰਗੀ, ਸਾਢੇ ਉੱਨੀ ਰੱਖੂੰਗੀ। ਤੇ ਕਮਰ ਹੈਗੀ ਆਪਣੀ ਸਤਾਰਾਂ ਇੰਚ ਤੇ ਇੱਥੋਂ ਅਠਾਰਾਂ ਇੰਚ, ਕਿਉਂਕਿ ਪਲੇਟਾਂ ਵਿੱਚ ਚਲਾ ਜਾਂਦਾ ਇੱਕ ਇੰਚ। ਤੇ ਸਾਈਡ ਸਿਲਾਈ ਦੀ ਆਪਣਾ ਰੱਖੂੰਗੀ ਮੈਂ ਪੰਦਰਾਂ ਦੀ ਹੁੰਦੀ ਹਮੇਸ਼ਾ ਨਿਸ਼ਾਨੀ, ਤੇ ਜ਼ਿਆਦਾ ਲੈਂਥ ਦਾ ਸਾਢੇ ਪੰਦਰਾਂ, ਤੇ ਇੱਥੋਂ ਆਪਾਂ ਪੰਦਰਾਂ ਰੱਖਾਂਗੇ। ਬਾਕੀ ਆਪਾਂ ਸੂਟ ਉੱਪਰ ਕਮੀਜ਼ ਰੱਖ ਕੇ ਦੇਖਾਂਗੇ, ਕਿਉਂਕਿ ਚਾਕ ਦੇ ਉੱਪਰ ਵੀ ਹੈਂਡ ਵਰਕ ਆ ਤੇ ਘੇਰੇ ਦੇ ਵੀ, ਤੇ ਤਿੰਨੋਂ ਸਾਈਡ ਤੇ ਵਰਕ ਆ। ਫਿਰ ਆਪਾਂ ਉਸ ਦੇ ਅਕੋਰਡਿੰਗ ਥੋੜ੍ਹਾ ਬਹੁਤਾ ਅੱਧਾ ਇੰਚ ਘੱਟ ਵੱਧ ਹੋਊ ਤਾਂ ਘਟਾ ਵਧਾ ਦੇਵਾਂਗੇ। ਤੇ ਸ਼ਰਟ ਰੱਖ ਕੇ ਦੇਖ ਦਿਆਂਗੇ ਆਪਾਂ, ਕਿਉਂਕਿ ਫਿਰ ਕਢਾਈ ਇੱਧਰ ਉੱਧਰ ਹੋਵੇ ਤਾਂ ਵਧੀਆ ਨਹੀਂ ਲੱਗਣੀ ਹੈਗੀ।
ਇੱਕ ਗੱਲ ਤੁਸੀਂ ਹੋਰ ਧਿਆਨ ਰੱਖਣੀ, ਸੂਟ ਹੈਂਡ ਵਰਕ ਦਾ cutting ਕਰਨੀ ਆ ਤਾਂ ਤੁਸੀਂ ਉਹਨੂੰ ਡਬਲ ਫੋਲਡ ਕਰ ਦਿਓ ਚੰਗੀ ਤਰ੍ਹਾਂ, ਜਿਹੜੀ ਵੀ ਕਢਾਈ ਆਪਣੀ ਇੱਕ ਸਾਰ ਬਿਲਕੁਲ ਸੈੱਟ ਹੋਣੀ ਚਾਹੀਦੀ ਹੈਗੀ। ਅਤੇ ਤੁਸੀਂ ਇਹਨੂੰ ਪਿੰਨ ਅਪ ਕਰ ਲਓ ਅਤੇ ਨਹੀਂ ਤੁਸੀਂ ਕੱਚਾ ਕਰ ਲਓ। ਜੇ ਤੁਹਾਡੇ ਕੋਲ ਵਗੈਰਾ ਪਿੰਨ ਵਗੈਰਾ ਨਹੀਂ ਹੈਗੇ ਜਾਂ ਆਪਣੇ ਕੋਲ ਸੂਈ ਹੁੰਦੀ ਆ, ਉਹਨਾਂ ਨਾਲ ਤੁਸੀਂ ਐਵੇਂ ਪਿੰਨ ਲਗਾ ਲਓ ਤਾਂ ਤੁਹਾਡੀ ਜਿਹੜੀ ਕਢਾਈ ਹੈ ਬਿਲਕੁਲ ਵੀ ਹਿੱਲੂਗੀ ਨਹੀਂ, ਸੂਟ ਕੱਟਣ ਵਿੱਚ ਬਹੁਤ ਆਸਾਨੀ ਹੋਊਗੀ। ਨਹੀਂ ਆਪਾਂ ਇੱਧਰੋਂ ਸੈੱਟ ਕਰ ਲਿਆ, ਇੱਧਰੋਂ ਸੈੱਟ ਕਰ ਲਿਆ ਅਤੇ ਚੰਗੀ ਤਰ੍ਹਾਂ ਸੈਂਟਰ ਕਰਕੇ ਗਲੇ ਦਾ ਵੀ ਬਿਲਕੁਲ ਵੀ ਫਰਕ ਨਾ ਹੋਵੇ। ਨੀਚੇ ਘੇਰੇ 'ਤੇ ਕਢਾਈ ਆ ਅਤੇ ਚਾਕਾਂ 'ਤੇ ਕਢਾਈ ਤਾਂ ਉਹਨੂੰ ਚੰਗੀ ਤਰ੍ਹਾਂ ਸੈਂਟਰ ਕਰਕੇ ਬਸ ਪਿੰਨ ਅਪ ਕਰ ਲਓ ਅਤੇ ਜਾਂ ਕੱਚਾ ਕਰ ਲਓ, ਫਿਰ ਬਹੁਤ ਆਸਾਨੀ ਨਾਲ ਕਮੀਜ਼ ਦੀ cutting ਹੋ ਜਾਂਦੀ ਹੈਗੀ। ਨਹੀਂ ਇੱਧਰ ਉੱਧਰ ਰਿਸਕੀ ਜਾਂਦਾ ਗਾ ਕੱਪੜਾ, ਫਿਰ cutting ਨਹੀਂ ਸੇ ਪ੍ਰੋਪਰ ਸੈੱਟ ਹੁੰਦੀ। ਅਤੇ ਥੋੜ੍ਹੀ ਜਿਹੀ ਮੈਂ ਅੱਧਾ ਇੰਚ ਜਿਹੜੀ ਲਾਈਨਿੰਗ ਬਾਹਰ ਰੱਖੂੰਗੀ, ਕਿਉਂਕਿ ਇਹ ਨਾਲ ਆਪਣੀ ਜਿਹੜੀ ਖਿੱਚ ਨਹੀਂ ਪੈਂਦੀ ਹੈਗੀ, ਲਾਈਨਿੰਗ ਥੋੜ੍ਹੀ ਵੱਧ ਹੋਵੇ, ਕਿਉਂਕਿ ਜ਼ਿਆਦਾ ਹੈਂਡ ਵਰਕ ਹੈਗਾ ਫਿਰ ਖਿੱਚ ਪੈਣ ਲੱਗ ਜਾਂਦੀ ਹੈਗੀ। ਅਤੇ ਚੰਗੀ ਤਰ੍ਹਾਂ ਆਪਾਂ ਦੇਖ ਲੈਂਦੇ ਹਾਂ ਵੀ ਚਾਕ ਦੀ ਲੰਬਾਈ ਕਿੱਥੇ ਕੁ ਜਾਂਦੀ ਹੈਗੀ ਅਤੇ ਆਪਾਂ ਮੋਢੇ ਦੀ cutting ਕਰ ਦਿੰਦੇ ਹੈਗੇ। ਲਓ ਜੀ, ਹੁਣ ਆਪਾਂ ਦੇਖਦੇ ਹਾਂਗੇ ਜਿਹੜੀ ਆਪਣੀ ਸਾਈਡ ਵਾਲੀ ਸਿਲਾਈ ਕਿੱਥੇ ਆਉਂਦੀ ਹੈਗੀ, ਬਿਲਕੁਲ ਸੈੱਟ ਪ੍ਰੋਪਰ ਆਉਂਦੀ ਹੈਗੀ ਪੰਦਰਾਂ ਇੰਚ 'ਤੇ। ਅਤੇ ਹਿੱਪ ਹੈਗੀ ਵੀਹ ਇੰਚ, ਥੋੜ੍ਹਾ ਮੈਂ ਘਟਾਉਂਗੀ ਕਿਉਂਕਿ ਫਿਰ ਮੈਂ ਲੈਸ ਲਗਾਉਣੀ ਹੈਗੀ। ਅਤੇ ਲੈਸ ਨਾਲ ਇੱਕ ਇੰਚ ਇੱਥੋਂ ਆਪਣੇ ਘੇਰਾ ਜਿਹੜਾ ਵਧਾਉਣਾ ਗਾ, ਜਿਹੜੀ ਘੇਰਾ ਅਠਾਰਾਂ ਇੰਚ ਆ ਅਤੇ ਹਿੱਪ ਹੈਗੀ ਵੀਹ ਇੰਚ, ਇੱਥੋਂ ਮੈਂ ਇੱਕ ਡੇਢ ਇੰਚ ਦੀ ਜਿਹੜੀ ਲੈਸ ਲਗਾਉਂਗੀ। ਲਓ ਜੀ, ਆਪਾਂ ਕਮੀਜ਼ ਜਿਹੜਾ ਧੀਰੇ ਧੀਰੇ ਕੱਟ ਦਿੰਦੇ ਹੈਗੇ ਅਤੇ ਬਾਕੀ ਫਿਰ ਆਪਾਂ ਲਾਈਨਿੰਗ ਕੱਟ ਕੇ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਲਾਈਨਿੰਗ ਦੇ ਉੱਪਰ ਹੀ ਲੱਗਣਗੀਆਂ। ਅਤੇ ਹੁਣ ਆਪਾਂ ਪਲੇਟਾਂ ਦੀ ਨਿਸ਼ਾਨੀ ਲਗਾ, ਪਲੇਟ ਮੈਂ ਰੱਖੂੰ ਗਿਆਰਾਂ ਇੰਚ 'ਤੇ। ਜੇ ਜ਼ਿਆਦਾ ਹਾਈਟ ਲੰਬੀ ਆ ਅਤੇ ਜ਼ਿਆਦਾ ਹੈਵੀ ਆ ਤਾਂ ਬਾਰਾਂ ਸਾਢੇ ਬਾਰਾਂ 'ਤੇ ਰੱਖ ਸਕਦੇ ਹਾਂ। ਅਤੇ ਮੈਂ ਗਿਆਰਾਂ ਇੰਚ 'ਤੇ ਪਲੇਟ ਰੱਖੂੰਗੀ, ਸਾਢੇ ਤਿੰਨ ਇੰਚ ਅਤੇ ਸਾਢੇ ਤਿੰਨ ਇੰਚ ਇੱਥੋਂ ਰੱਖਾਂਗੇ ਤਾਂ ਆਪਾਂ ਸੱਤ ਇੰਚ ਜਿਹੜੀ ਪਲੇਟ ਦੀ ਲੰਬਾਈ ਰੱਖਾਂਗੇ। ਜੇ ਬਰੈਸਟ ਸੋਲਾਂ ਅਤੇ ਹਾਈਟ ਘੱਟ ਹੈਗੀ ਤਾਂ ਆਪਾਂ ਛੇ ਇੰਚ 'ਤੇ ਜਿਹੜੀ ਪਲੇਟ ਦੀ ਨਿਸ਼ਾਨੀ ਲਗਾਉਣੀ ਨਾ ਛੇ ਸਾਢੇ ਛੇ ਇੰਚ। ਫਿਰ ਜ਼ਿਆਦਾ ਤੁਸੀਂ ਸੱਤ ਤੱਕ ਨਹੀਂ ਲੈ ਕੇ ਜਾਣੀ ਪਲੇਟ, ਤਾਂ ਛੇ ਜਾਂ ਸਾਢੇ ਛੇ ਦੇ ਉੱਪਰ ਛੱਡ ਦਿਓ। ਅਤੇ ਇੱਥੇ ਮੈਂ ਲਗਾਉਂਗੀ ਸੱਤ ਇੰਚ 'ਤੇ ਨਿਸ਼ਾਨ। ਜੇ ਜ਼ਿਆਦਾ ਹੈਵੀ ਆ ਅਤੇ ਆਪਣੀ ਜਿਹੜੀ ਬਰੈਸਟ ਹੈਗੀ ਵੀਹ ਤੋਂ ਬਾਈ ਤੇਈ ਚੌਵੀ ਹੈਗੀ ਤਾਂ ਇੱਥੋਂ ਆਪਾਂ ਸਾਢੇ ਸੱਤ ਜਾਂ ਅੱਠ 'ਤੇ ਨਿਸ਼ਾਨੀ ਲਗਾ ਸਕਦੇ ਹਾਂ, ਜਿਹੜੀ ਕਮਰ ਦੀ ਹੁੰਦੀ ਹੈਗੀ, ਪਲੇਟ ਦੀ ਹੁੰਦੀ ਹੈਗੀ। ਅਤੇ ਚੰਗੀ ਤਰ੍ਹਾਂ ਨਿਸ਼ਾਨ ਲਗਾ ਸਾਂ ਤਾਂ ਤੁਹਾਨੂੰ ਨਜ਼ਰ ਆਵੇ ਚੰਗੀ ਤਰ੍ਹਾਂ। ਦੇਖੋ ਜੀ, ਆਪਾਂ ਸੱਤ ਇੰਚ ਦੇ ਨਿਸ਼ਾਨ ਲਗਾ ਲਿਆ ਇੱਥੇ।
ਅਤੇ ਇੱਥੋਂ ਆਪਾਂ ਲਗਾਵਾਂਗੇ ਦੋ ਇੰਚ 'ਤੇ, ਜਿਹੜੀ ਉੱਪਰ ਵਾਲੀ ਪਲੇਟ ਮੈਂ ਪਾਉ ਢਾਈ ਇੰਚ 'ਤੇ, ਨੀਚੇ ਵਾਲੀ ਦੋ 'ਤੇ। ਥੋੜ੍ਹੀ ਤੁਸੀਂ ਨਿਸ਼ਾਨ ਲਗਾਉਣਾ ਅਤੇ ਜਿਹੜੀ ਆਪਣੇ ਨੀਚੇ ਕਮਰ ਵਾਲੀ ਪਲੋਈ ਪਾਉਣ ਲਗਾਉਣੀ ਹੈ ਨਿਸ਼ਾਨੀ, ਉਹ ਆਪਣੀ ਜਿਹੜੀ ਸਿੱਧੀ ਸਿਲਾਈ ਹੈਗੀ ਥੋੜ੍ਹੀ ਜਿਹੀ ਉਹਦੇ ਨਾਲੋਂ ਨੀਵੀਂ ਲਗਾਉਣੀ ਹੈ ਨਿਸ਼ਾਨੀ, ਫਿਰ ਜਿਹੜੀ ਫਿਟਿੰਗ ਬਹੁਤ ਵਧੀਆ ਆਉਂਦੀ ਹੈਗੀ। ਲਓ ਜੀ, ਆਪਾਂ ਇੱਥੇ ਹਿੱਪ ਦਾ ਨਿਸ਼ਾਨ ਵੀ ਲਗਾ ਦਿੰਦੇ ਹੈਗੇ ਪੌਣੇ ਦਸ ਇੰਚ 'ਤੇ। ਲਓ ਜੀ, ਆਪਾਂ ਬਹੁਤ ਸੌਖੇ ਢੰਗ ਦੇ ਨਾਲ ਜਿਹੜੀ ਹੈਂਡ ਵਰਕ ਸੂਟ ਦੀ cutting ਕਰ ਸਕਦੇ ਹੈਗੇ। ਬਸ ਚੰਗੀ ਤਰ੍ਹਾਂ ਤੁਸੀਂ ਪ੍ਰੈਸ ਕਰਨੀ ਹੈ ਅਤੇ ਪਿੰਨ ਅਪ ਕਰ ਲੈਣਾ ਸੂਟ ਨੂੰ, ਫਿਰ ਬਹੁਤ ਜਿਹੜੇ ਸੂਟ ਦੀ cutting ਬਹੁਤ ਵਧੀਆ ਹੁੰਦੀ ਹੈਗੀ। ਲਓ ਜੀ, ਆਪਾਂ ਹੁਣ ਸਾਈਡ ਸਿਲਾਈ ਦੀ ਨਿਸ਼ਾਨੀ ਲਗਾ ਦਿੰਦੇ ਹੈਗੇ। ਅਤੇ ਬਸ ਜਿਹੜਾ ਮਾਰਜਨ ਵਿੱਚ ਹੀ ਰੱਖ ਲਓ ਇੱਕ ਇੱਕ ਇੰਚ ਦਾ, ਫਿਰ ਦੁਬਾਰਾ ਤੁਹਾਨੂੰ ਨਿਸ਼ਾਨੀ ਲਗਾਉਣ ਦੀ ਲੋੜ ਨਹੀਂ ਹੈਗੀ। ਬਸ ਮੈਂ ਇੱਕ ਵਾਰ ਇੰਚੀ ਟੇਪ ਨਾਲ ਮਿਣ ਲੈਣੀ ਹੁੰਦੀ ਹੈਗੀ ਵੀ ਜਿਹੜੀਆਂ ਨਿਸ਼ਾਨੀਆਂ ਸਹੀ ਨੇਗੀਆਂ, ਜਦੋਂ ਆਪਾਂ ਪਲੇਟਾਂ ਪਾ ਦਿੰਦੇ ਹੈਗੇ। ਅਤੇ ਤੁਸੀਂ ਬਸ ਇੱਕ ਇੰਚ ਦਾ ਮਾਰਜਨ ਰੱਖ ਲਓ ਵਿੱਚ ਹੀ ਇਹਦੇ ਪਲੇਟਾਂ ਦਾ, ਫਿਰ ਤੁਹਾਨੂੰ ਦੁਬਾਰਾ ਨਿਸ਼ਾਨੀ ਲਗਾਉਣ ਦੀ ਲੋੜ ਨਹੀਂ ਹੈਗੀ। ਲਓ ਜੀ, ਆਪਾਂ ਹੁਣ ਮੋਢੇ ਦੀ ਪਿੱਛੇ ਵਾਲੇ ਪੱਲੇ ਦੀ ਕਾਟ ਪਾ ਦਾਂਗੇ, ਫਿਰ ਪਾ ਦਾਂਗੇ ਫਰੰਟ ਵਾਲੇ ਪੱਲੇ ਦੀ, ਅਤੇ ਟੱਕ ਲਗਾ ਦਿੰਦੇ ਸਾਰੇ ਨਿਸ਼ਾਨੀਆਂ 'ਤੇ ਆਪਾਂ। ਫਿਰ ਜਦੋਂ ਆਪਣੇ ਸਾਈਡ ਸਿਲਾਈ ਦੀ ਲਗਾਉਣੀ ਹੈ, ਫਿਰ ਆਪਾਂ ਨੇ ਜਿਹੜੇ ਟੱਕ ਨਾਲ ਟੱਕ ਮਿਲਾ ਕੇ ਫਿਰ ਸਾਈਡ ਵਾਲੀ ਸਿਲਾਈ ਲਗਾਉਣੀ ਹੈਗੀ, ਫਿਰ ਜਿਹੜੀ ਫਿਟਿੰਗ ਪ੍ਰੋਪਰ ਸਹੀ ਆਉਂਦੀ ਹੈਗੀ। ਅਤੇ ਹੁਣ ਨੀਚੇ ਵਾਲੇ ਪੱਲੇ 'ਤੇ ਆਪਾਂ ਪਲੇਟਾਂ ਦੀ ਨਿਸ਼ਾਨ ਲਗਾ ਦਾਂਗੇ। ਅਗਰ ਤੁਸੀਂ ਚੈਨਲ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਵੀਡੀਓ ਲੱਗੀ ਲਾਈਕ ਅਤੇ ਕਮੈਂਟ ਪਲੀਜ਼ ਜ਼ਰੂਰ ਕਰਕੇ ਦੱਸਿਆ ਕਰੋ। ਅਤੇ ਕਿਸ ਚੀਜ਼ ਬਾਰੇ ਤੁਸੀਂ ਨੇ ਉਹ ਕਰਨਾ ਗਾ ਵੀਡੀਓ ਬਣਾਈ ਹੈ ਤਾਂ ਉਸ ਬਾਰੇ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਦੱਸ ਦਿਆ ਕਰੋ ਜੀ। ਲਓ ਜੀ, ਆਪਣਾ ਸਾਰੇ ਨੇ ਪਲੇਟਾਂ ਨਿਸ਼ਾਨ ਲਗਾਤੇ ਨੇਗੇ। ਅਤੇ ਹੁਣ ਆਪਾਂ ਲਗਾਉਂਦੇ ਹਾਂ ਨੀਚੇ ਬੈਕ ਵਾਲੇ ਪੱਲੇ 'ਤੇ। ਤੁਸੀਂ ਬਸ ਕਿਸੇ ਨੁਕੀਲੀ ਚੀਜ਼ ਦੀ ਮਦਦ ਦੇ ਨਾਲ ਨਿਸ਼ਾਨ ਲਗਾ ਲਓ ਤਾਂ ਬਿਲਕੁਲ ਨਿਸ਼ਾਨ ਜਿਹੜੇ ਸੈੱਟ ਆਉਣਗੇ। ਲਓ ਜੀ, ਆਪਣੀ ਕਮੀਜ਼ ਦੀ cutting ਹੋ ਗਈ ਹੈਗੀ। ਬਸ ਤੁਸੀਂ ਨਿਸ਼ਾਨੀਆਂ ਲਗਾਉਣੀਆਂ ਨੇਗੀਆਂ, ਲਾਈਨਿੰਗ ਉੱਪਰ ਲਗਾ ਲਓ, ਸ਼ਰਟ ਦੇ ਵਿੱਚ ਨਾ ਇੰਨਾ ਤੁਸੀਂ ਉਹ ਕਰੋ। ਸ਼ਰਟ ਨੂੰ ਚੰਗੀ ਤਰ੍ਹਾਂ ਕੱਟ ਕੇ, ਘੇਰਾ ਨਾਪ ਕੇ, ਲੈਂਥ ਨਾਪ ਕੇ cutting ਕਰ ਲਓ ਅਤੇ ਬਸ ਫਿਰ ਜਿਹੜੇ ਆਪਣੀ ਲਾਈਨਿੰਗ ਦੇ ਉੱਪਰ ਨਿਸ਼ਾਨ ਲਗਾ ਲਓ, ਫਿਰ ਬਹੁਤ ਸੌਖੇ ਤਰੀਕੇ ਨਾਲ ਜਿਹੜੇ ਹੈਂਡ ਵਰਕ ਸੂਟ ਦੀ cutting ਹੋ ਜਾਂਦੀ, ਲਾਈਨਿੰਗ ਵਾਲੇ ਸੂਟ ਦੀ cutting ਹੋ ਜਾਂਦੀ ਹੈਗੀ।
ਜਦੋਂ ਆਪਾਂ ਵਿੱਚ ਕਮੀਜ਼ ਸ਼ਰਟ ਰੱਖ ਲੈਣੇ, ਫਿਰ ਨਿਸ਼ਾਨੀ ਲਗਾਉਣੀ ਔਖੇ ਹੋ ਜਾਂਦੇ ਨੇ, ਨਾਲੇ ਜਿਹੜੀ ਫਿਟਿੰਗ ਸਹੀ ਨਹੀਂ ਹੁੰਦੀ, ਨਿਸ਼ਾਨ ਨਹੀਂ ਸਹੀ ਲੱਗਦੀ ਹੈਗੀ, ਕਿਉਂਕਿ ਕੱਪੜਾ ਸਿੰਥੈਟਿਕ ਹੁੰਦਾ ਗਾ। ਜਿਹੜੇ ਹੈਂਡ ਵਰਕ ਸੂਟ ਹੁੰਦੇ ਨੇਗੇ, ਹੈਵੀ ਹੁੰਦੇ ਨੇਗੇ, ਫਿਰ ਉਹਨਾਂ ਦੀ cutting ਕਰਨੀ ਬਹੁਤ ਔਖੀ ਹੋ ਜਾਂਦੀ ਹੈ। ਅਤੇ ਇਹ ਸੂਟ ਬਣ ਗਿਆ ਤੁਹਾਨੂੰ, ਅਤੇ ਚੰਗੀ ਤਰ੍ਹਾਂ ਮੈਂ ਹੁਣ ਪਿਕ ਵੀ ਸ਼ੇਅਰ ਕਰੂੰਗੀ, ਕਿਉਂਕਿ ਆਪਣੇ ਸੂਟ ਹੈਗਾ, ਅਤੇ ਮੈਂ ਤੁਹਾਨੂੰ ਪਿਕ ਸ਼ੇਅਰ ਕਰੂੰ, ਤੁਸੀਂ ਦੇਖੋ ਫਿਟਿੰਗ ਕਿੰਨੀ ਵਧੀਆ ਬਣੂਗੀ। ਲਓ ਜੀ, ਹੁਣ ਆਪਾਂ ਬਾਜੂ ਵੀ ਮੈਂ ਉਤਾਰ ਕੇ ਰੱਖ ਲਈ ਸੀ, ਅਤੇ ਕਿਉਂਕਿ ਬਾਜੂ ਵਿੱਚ ਜੋੜ ਪੈਣਗੇ, ਹੈਂਡ ਵਰਕ ਹੈਗਾ, ਕਢਾਈ ਹੈਗੀ ਬਾਜੂ ਉੱਪਰ, ਅਤੇ ਲਾਈਨਿੰਗ ਨੀਚੇ ਵੀ ਜੋੜ ਪਊਗਾ ਅਤੇ ਉੱਪਰ ਜਿਹੜਾ ਫੈਬਰਿਕ ਆ ਮੇਨ ਉਹਦੇ ਵਿੱਚ ਵੀ ਜੋੜ ਪਊਗਾ। ਬਸ ਚੰਗੀ ਤਰ੍ਹਾਂ ਪ੍ਰੋਪਰ ਸੈੱਟ ਕਰਕੇ ਰੱਖ ਦਿਓ, ਤਾਂ ਜੋ ਦੁਬਾਰਾ ਇਹਦੇ ਵਿੱਚ ਪ੍ਰੈਸ ਕਰਨ ਦੀ ਤੁਹਾਨੂੰ ਲੋੜ ਨਾ ਪਵੇ, ਵਲ ਨਾ ਪੈਣ। ਹੁਣ ਕਰਦੇ ਆਪਾਂ ਬਾਂਹ ਦੀ cutting. ਬਾਂਹ ਦੇ ਜਿਹੜੇ ਕਾਟਾਂ ਨੇ ਬਾਅਦ ਵਿੱਚ ਪੈਣਗੀਆਂ, ਜਦੋਂ ਜੋੜ ਪੈ ਗਏ। ਜੋੜ ਪਾ ਕੇ ਫਿਰ ਤੁਸੀਂ ਨੇ ਦੁਬਾਰਾ ਫਿਰ ਪ੍ਰੈਸ ਕਰਨੀ ਹੈ। ਜੋੜ ਜਿਹੜੇ ਪਾ ਪਾਉਣੇ ਆਪਾਂ, ਉਹਨਾਂ ਉੱਪਰ ਚੰਗੀ ਤਰ੍ਹਾਂ ਪ੍ਰੈਸ ਮਾਰਨੇ, ਤਾਂ ਜੋ ਜਿਹੜੇ ਜੋੜ ਪਾਉਣੇ ਉੱਪਰ ਵਿੱਚ ਵਲ ਨਾ ਹੋਵੇ ਬਿਲਕੁਲ ਵੀ। ਅਤੇ ਬਸ ਮੈਂ ਲੈਂਥ ਉਤਾਰ ਕੇ ਕੱਪੜਾ ਉਤਾਰ ਲਊਂਗੀ, ਜੋੜ ਪਾ ਕੇ ਉਸ ਤੋਂ ਬਾਅਦ ਜਿਹੜੇ ਕਾਟਾ ਪਾਉਣੇ ਨੇਗੇ ਫਿਰ ਬਾਅਦ ਵਿੱਚ ਪਾਉਂਗੀ। ਅਤੇ ਮੈਂ ਡੇਢ ਦੋ ਇੰਚ ਜਿਹੜੀ ਲਾਈਨਿੰਗ ਆ ਵੱਧ ਰੱਖੂੰਗੀ, ਕਿਉਂਕਿ ਮੈਂ ਇਹਦੇ ਵਿੱਚ ਨੀਚੇ ਲੈਸ ਜੁਆਇਨ ਕਰਨੀ ਆ, ਅਤੇ ਉਹ ਲੈਸ ਜੁਆਇਨ ਜਿਹੜੀ ਮੈਂ ਕਰੂੰਗੀ ਲਾਈਨਿੰਗ ਦੇ ਵਿੱਚ ਕਰੂੰਗੀ, ਕਿਉਂਕਿ ਨੀਚੇ ਕੱਪੜਾ ਘੱਟ ਹੈਗਾ। ਅਤੇ ਲਾਈਨਿੰਗ ਦੇ ਵਿੱਚ ਪੇਪਰ ਪਾ ਕੇ ਫਿਰ ਉਹਨੂੰ ਫੋਲਡ ਕਰਕੇ, ਬਸ ਫਿਰ ਆਪਾਂ ਨੀਚੇ ਫੋਲਡ ਕਰਕੇ ਸ਼ਰਟ ਦਾ ਕੱਪੜਾ, ਫਿਰ ਇਹਦੇ ਵਿੱਚ ਲੈਸ ਜੁਆਇਨ ਹੋ ਜੂਗੀ। ਚਲੋ ਜੀ, ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਈ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਲਓ ਜੀ, ਆਪਣੀ ਸ਼ਰਟ ਦੀ cutting ਜਿਹੜੀ ਹੋ ਗਈ ਹੈਗੀ। ਫਿਰ ਮਿਲਦੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ, ਬਾਏ।